ਆਦਵਾਸੀਆਂ ਤੇ ਹੋ ਰੇ ਜਬਰ ਦੇ ਮੁੱਦੇ ਤੇ ਜੰਤਕ ਜਥੇਬੰਦੀਆਂ ਵੱਲੋਂ ਸੱਦੇ ਕਿਸਾਨ ਤੇ ਮਜ਼ਦੂਰ ਮਲਾਜਮ ਭਰਾਓ ਲਗਭਗ 2 ਦਹਾਕਿਆਂ ਤੋਂ ਲਗਾਤਾਰ ਹਕੂਮਤ ਦਾ ਜ਼ਬਰ ਆਦਵਾਸੀ ਇਲਾਕੇ ਦੇ ਲੋਕਾਂ ਤੇ ਵੱਧ ਰਿਹਾ ਹੈ ਇਹੋ ਲੋਕ ਨੇ ਜਿਹੜੇ ਆਰਧੰਭ ਲੋਕੀ ਜੀਵਨ ਜੀ ਰਹੇ ਆ ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਆਪਣੇ ਰਜਗਾਰ ਦੀ ਮੰਗ ਦੀ ਖਾਤਰ ਕਦੇ ਨਹੀਂ ਲੜੀ ਇਹ ਉਹ ਲੋਕ ਨੇ ਜਿਹੜੇ ਹਕੂਮਤਾਂ ਦੇ ਜਿਵੇਂ ਸਮਾਜ ਤੋਂ ਪਾਸੇ ਛੱਡੇ ਹੋਏ ਲੋਕ ਸੀ ਫਿਰ ਵੀ ਜਦੋਂ ਇਹ ਸਰਕਾਰ ਨੇ ਵੀ ਇਗਨੋਰ ਕਰ ਰੱਖੇ ਨੇ ਇਹਨਾਂ ਲੋਕਾਂ ਦੇ ਨਾਲ ਸਰਕਾਰ ਦਾ ਕੀ ਝਗੜਾ ਪੈ ਗਿਆ ਕੀ ਰੌਲਾ ਪੈ ਗਿਆ ਸਰਕਾਰ ਇਹਨਾਂ ਤੇ ਕਿਉਂ ਜ਼ਬਰਦਸਤ ਆ ਬੈਠੀ ਕਿਉਂਕਿ ਅਸੀਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਹਾਂ ਸਾਥੀਓ ਕਿ ਵਿਸ਼ਵਪਾਰ ਸੰਸਥਾ ਦੀਆਂ ਨਵੀਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਵਿਸ਼ਵਪਾਰ ਸਿੱਤ ਸੰਸਥਾ ਦੀਆਂ ਨੀਤੀਆਂ ਤੇ ਦਸਤਖਤ ਕੀਤੇ ਨੇ ਇੱਥੇ ਜ਼ਬਰਦਸਤ ਖਾਣਾ 1991 ਤੋਂ ਬਾਅਦ ਲਗਭਗ 2000 ਦੇ ਵਿੱਚ ਹੀ ਆਪਸੀ ਇਲਾਕੇ ਦੇ ਉੱਤੇ ਇਹ ਕੂਤ ਦੀ ਨਜ਼ਰ ਪਈ। ਇਸ ਕਰਕੇ ਨਹੀਂ ਕਿ ਉਹ ਅਨੁਮਲੁਖੀ ਜੀਵਨ ਜੀ ਰਹੇ ਨੇ ਇਹਨਾਂ ਨੂੰ ਮਨੁੱਖਤਾ ਦਾ ਜੀਵਨ ਦੇ ਵਿੱਚ ਪਾਉਣਾ ਹੈ। ਇਸ ਕਰਕੇ ਨਹੀਂ ਕਿ ਇਹਨਾਂ ਨੂੰ ਜੀਵਨ ਦੀ ਜਾਤ ਸਿਖਾਉਣੀ ਹੈ। ਇਸ ਕਰਕੇ ਨਹੀਂ ਇਹਨਾਂ ਵਾਸਤੇ ਰਾਜ ਦੇ ਸਭ ਸੇਗਿਆ ਸਹੂਲਤਾਂ ਤੇ ਵਿੱਦੇ ਦੇ ਸਹੂਲਤਾਂ ਮਿਆ ਕਰਦੀਆਂ ਨੇ। ਸਿਰਫ ਇਸ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚੋਂ ਲੋਕ ਬਸ ਰਹੇ ਸੀ ਉਹਦੇ ਵਿੱਚ ਖਣਜ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ ਹੈ ਉਹ ਭੰਡਾਰ ਤੇ ਵੱਡੇ ਵੱਡੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਹੈ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਨੂੰ ਉਹ ਜੰਗਲਾਂ ਦੇ ਵਿੱਚੋਂ ਇਹਨਾਂ ਨੂੰ ਉਜਾੜ ਕੇ ਉਹਨਾਂ ਦੇ ਪੱਕੇ ਟਿਕਾਣੇ ਬਣਾਉਣੇ ਉਹ ਜੰਗਲਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਨੇ ਖਣਜ ਪਦਾਰਥੀ ਜੀ ਦੇ ਵਿੱਚ ਕੀਮਤੀ ਧਾਤਾਂ ਨੇ ਜਿਹੜੀਆਂ ਉਹ ਖਣਜ ਪਦਾਰਥਾਂ ਨੇ ਜਿਹੜੀਆਂ ਦੇਸ਼ ਦੀ ਪਰਫੁੱਲਤਾ ਵਾਸਤੇ ਦੇਸ਼ ਦੇ ਫਾਇਦੇਮੰਦ ਹੋ ਸਕਦੀਆਂ ਜੀ ਉਹ ਵਿਦੇਸ਼ੀ ਕਾਰਪੋਰੇਟਾਂ ਨੂੰ ਉਹਨਾਂ ਤੇ ਕਬਜ਼ਾ ਕਰਾਉਣ ਤੇ ਭਾਰਤੀ ਸਰਕਾਰ ਦੀ ਸਹਿਮਤੀ ਹੋਈ ਹੈ ਐਗਰੀਮੈਂਟ ਹੋਇਆ ਉਦੋਂ ਬਾਅਦ ਹੀ ਗੱਲ ਵਧੀਆ ਉਦੋਂ ਬਾਅਦ ਇਸ ਨਾਂ ਤੇ ਵੀ ਤੁਹਾਡਾ ਵਿਕਾਸ ਕਰਨਾ ਤੁਸੀਂ ਛੱਡਦੇ ਹੋਣ ਇਹ ਜੰਗਲਾਂ ਤੁਸੀਂ ਆ ਜੰਗਲੀ ਜੀਵਨ ਛੱਡ ਦਿਓ ਇਥੋਂ ਨਿਕਲ ਦਿਓ ਜਦੋਂ ਸਰਕਾਰ ਉਹਨਾਂ ਦੇ ਧੱਕੇ ਧੋੜੇ ਤੇ ਆਈ ਹੈ ਤਾਂ ਉਹਨਾਂ ਨੇ ਵਿਰੋਧ ਕੀਤਾ ਹੈ ਉਹਨਾਂ ਨੇ ਵਿਰੋਧ ਇਸ ਰੂਪ ਚ ਕੀਤਾ ਕਿ ਜਿਹੜਾ ਜੀਵਨ ਅਸੀਂ ਜਿਉ ਰਹੇ ਆ ਸਾਨੂੰ ਇਹ ਜੀਵਨ ਜਿਉਣ ਲੈਣ ਦਿਓ ਸਾਡੇ ਵਾਸਤੇ ਤਾਂ ਇਹ ਜੀਵਨ ਬਹੁਤ ਵਧੀਆ ਜੀਵਨ ਹੈ ਸਾਨੂੰ ਨਹੀਂ ਸਾਡੇ ਵਿਕਾਸ ਦੀ ਲੋੜ ਸਾਨੂੰ ਨਹੀਂ ਮਨੁੱਖੀ ਜੀਵਨ ਦੇ ਹੋਰ ਵਧੀਆ ਜੀਵਨ ਦੀ ਲੋੜ ਕਿਉਂਕਿ ਉਹਨਾਂ ਦਾ ਜੀਵਨ ਦਾ ਜੰਗਲਾਂ ਦੇ ਨਾਲ ਜੁੜਿਆ ਹੋਇਆ ਉਹਨਾਂ ਦਾ ਜੀਵਨ ਤਾਂ ਜੰਗਲੀ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦੇ ਤਾਂ ਛੱਪੜਾਂ ਨਾਲ ਰਿਸ਼ਤੇ ਹੁੰਦੇ ਨੇ ਉਹਨਾਂ ਦੇ ਵਿੱਚ ਉਹ ਲੋਕਾਂ ਨੂੰ ਮੀਰ ਸਮਝਿਆ ਜਾਂਦਾ ਸੀ ਜਿਨ੍ਹਾਂ ਕੋਲੇ ਜ਼ਿਆਦਾ ਛੱਪੜ ਹੁੰਦੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਜੰਗਲਾਂ ਦੇ ਵਿੱਚ ਰਹਿਣਾ ਅੱਧ ਨੰਗੇ ਪਿੰਡਾਂ ਦਾ ਰਹਿਣਾ ਇੱਕੋ ਕੱਪੜੇ ਨਾਲ ਜ਼ਿੰਦਗੀ ਬਤੀਤ ਕਰਨਾ ਨੰਗੇ ਪੈਰਾਂ ਨਾਲ ਰਹਿਣਾ ਅਨਮਨੁੱਖੀ ਜੀਵਨ ਵੀ ਉਹਨਾਂ ਨੂੰ ਜੀਵਨ ਲੱਗਦਾ ਸੀ ਤੇ ਉਹ ਲੋਕਾਂ ਨੂੰ ਉਥੋਂ ਅਜਾੜਨ ਦਾ ਫੈਸਲਾ ਜਦੋਂ ਹਕੂਮਤ ਨੇ ਕਰ ਲਿਆ ਤਾਂ ਉਹਨਾਂ ਨੇ ਨਾ ਕਰਤੀ ਨਾਬਰੀ ਦੇ ਨਾਲ ਹਕੂਮਤ ਹਮੇਸ਼ਾ ਟਕਰਾਂਦੀ ਹੈ ਜਦੋਂ ਹਕੂਮਤ ਦੇ ਫੈਸਲੇ ਤੇ ਕੋਈ ਨਾਬਰ ਹੁੰਦਾ ਹੈ ਤਾਂ ਹਕੂਮਤ ਉਹਨੂੰ ਅੱਤਵਾਦੀ ਉਹਨੂੰ ਮਾਓਵਾਦੀ ਉਹਨੂੰ ਨਕਸਲਵਾਦੀ ਉਹਨੂੰ ਖਾਲਸਤਾਨੀ ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰ ਦਈਏ ਭਾਈ ਆਹੀ ਰੌਲਾ ਹੈ ਜੰਗਲਾਂ ਦੇ ਵਿੱਚ ਆਦਿਵਾਸੀਆਂ ਨਾਲ ਸਰਕਾਰ ਦਾ ਸਰਕਾਰ ਕੋਈ ਉਹਨਾਂ ਦੇ ਵਿਕਾਸ ਦੀ ਖਾਤਰ ਨਹੀਂ ਗਈ ਆਦਿਵਾਸੀਆਂ ਤੇ ਕੋਈ ਰਹਿਮ ਨਹੀਂ ਉਹਨਾਂ ਨੂੰ ਆਇਆ ਉਹ ਆਪਣੇ ਹਿੱਤ ਪੂਰਦੇ ਖਾਤਰ ਗਏ ਨੇ ਗਰੀਨ ਹੰਟ ਆਪਰੇਸ਼ਨ ਕਦੇ ਆਪਰੇਸ਼ਨ ਕੰਗਾਰ ਕਦੇ ਆਪਰੇਸ਼ਨ ਦਾ ਕੋਈ ਨਾਂ ਹੋਰ ਆਪਰੇਸ਼ਨ ਕਦੇ ਹੁੰਦੇ ਰਹੇ ਨੇ ਕਦੇ ਨਹੀਂ ਆਇਆ ਕਿ ਡਰਟੀ ਕਲੀਨ ਆਪਰੇਸ਼ਨ ਕਦੋਂ ਹੋਊਗਾ ਉਹ ਕੌਣ ਕਰੂਗਾ ਇਹ ਕੰਮ ਆਦਵਸੀਆਂ ਦੇ ਸਮਝ ਪਈ ਹੈ ਕਿ ਇਹ ਜਿਹੜੇ ਲੋਕ ਨੇ ਸਾਡਾ ਵਿਕਾਸ ਕਰਨ ਨਹੀਂ ਆਏ। ਇਹ ਜਿਹੜੇ ਲੋਕ ਨੇ ਸਾਡੇ ਭਲੇ ਦੀ ਖਾਤਰ ਨਹੀਂ ਆਏ। ਇਹ ਸਾਨੂੰ ਅਜਾੜ ਦੀ ਛੱਤ ਰਾਇਦੇ। ਇਹ ਸਾਨੂੰ ਇਥੋਂ ਕੱਢਣ ਦੀ ਛੱਤ ਰਾਇਦੇ। ਇਹਦਾ ਜਦੋਂ ਵਿਰੋਧ ਹੋਇਆ ਤਾਂ ਪ੍ਰਭੂ ਉਹ ਨਕਸਲਵਾੜੀਏ ਬਣ ਗਏ। ਉਹ ਮੌਪਾਦੀਨ ਇਨਕਲਾਬੀ ਬਣ ਗਏ ਤੇ ਉਹਨਾਂ ਦੇ ਨਾਂ ਅਗਵਾਈ ਕਰਨ ਵਾਲੀਆਂ ਟੀਮਾਂ ਤੇ ਉਹਨਾਂ ਨੇ ਅੰਤਵਾਦੀ ਕਹਿ ਕੇ ਖਲਾਕ ਕਰਤਾ ਝੂਠੇ ਪੁਲਿਸ ਮੁਕਾਬਲੇ ਬਣਾਏ ਔਰਤਾਂ ਤੇ ਤਸ਼ੱਦਦ ਬਲਾਤਕਾਰਾਂ ਦੇ ਕੇਸ ਸੁਣਿਆ ਇੱਕ ਬਲਾਰੇ ਦਾ ਇੱਕ ਲਿਖਿਆ ਆਰਟੀਕਲ ਪੜ੍ਹਿਆ ਕਿ ਇੱਕ ਪਿੰਡ ਦੇ ਵਿੱਚ ਕੋਈ ਸਮਾਜਿਕ ਰੌਲੇ ਦੀ ਖਾਤਰ ਕਾਠ ਹੋ ਗਿਆ ਪਿੰਡ ਦੇ ਲੋਕਾਂ ਦਾ ਜਿਵੇਂ ਆਦਿਵਾਸੀ ਕਰਦੇ ਹੁੰਦੇ ਆਂਦੇ ਦੀ ਸਭਾ ਲੱਗੀ ਹੋਈ ਸੀ ਇਕੱਠੀ ਹੋਈ ਤੇ ਸਭਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਉਹ ਗੱਲ ਬਾਤ ਦਰਾਨ ਕਿਸੇ ਸੂਝੇ ਨੇ ਕਿਹਾ ਕਿ ਪਿੰਡ ਦੇ ਆਦਿਵਾਸੀ ਲੋਕ ਇਕੱਠੇ ਹੋ ਬੈਠੇ ਫੌਜ ਨੇ țeਰਾ ਪਾ ਲਿਆ țeਰਾ ਪਾ ਕੇ ਕੋਈ ਨੋਟਿਸ ਨਹੀਂ ਦਿੱਤਾ ਕੋਈ ਇਹ ਵੀ ਕਿਹਾ ਵੀ ਤੁਸੀਂ ਕੀ ਕਰਦੇ ਹੋ ਕੋਈ ਪੁੱਛਿਆ ਨਹੀਂ ਤਾੜ ਤਾੜ ਗੋਲੀਆਂ ਚਲਾ ਕੇ ਸਾਰੇ ਦੇ ਸਾਰੇ ਘਰੇ ਦੇ ਪੰਦ ਕਸੂਰ ਕੀ ਤੇ ਤੁਸੀਂ ਆਦਿਵਾਸੀ ਤੁਸੀਂ ਮਾਓਵਾਦੀ ਤੇਰਾ ਆਦਿਵਾਦੀ ਕੀ ਉਹ ਸਾਰੇ ਕਸੂਰਵਾਰ ਸੀ ਕਿ ਉਹ ਸਾਰੇ ਮਾਹੌਪਰਦੀ ਸੀ ਕਿ ਉਹ ਸਾਰੇ ਡੈਕਸਨ ਵੱਡੀ ਸੀ ਇਸ ਕਰਕੇ ਤੁਸੀਂ ਇਹ ਗੱਲ ਹੰਡਾਈ ਆ ਆਪ ਵਿਰੋਧ ਇਸ ਕਰਕੇ ਵੀ ਕਿਸੇ ਵੀ ਕੀਮਤ ਤੇ ਜੰਗਲਾਂ ਦੇ ਉੱਤੇ ਜਿਹੜੇ ਖਣਿਜ ਪਦਾਰਥ ਨੇ ਉਹ ਕਾਰਪੋਰੇਟ ਦਾ ਕਬਜ਼ਾ ਕਰਾਉਣੇ ਕਰਾਉਣਾ ਤੇ ਆਦਿਵਾਸੀਆਂ ਨੂੰ ਉਥੋਂ ਉਜਾੜ ਜਦੋਂ ਇਹ ਗੱਲ ਸ਼ੁਰੂ ਹੋਈ ਹੈ ਉਦੋਂ ਭਰਾਵੋ ਤੁਹਾਡੇ ਯਾਦ ਹੋਣਾ ਕਿ ਗ੍ਰੀਨ ਹੰਟ ਆਪਰੇਸ਼ਨ ਹੋਣ ਤੋਂ ਬਾਅਦ ਭਾਵੇਂ ਮਨਮੋਹਰ ਦੀ ਸਰਕਾਰ ਸੀ ਉਦੋਂ ਸਾਨੂੰ ਕਿਹਾ ਸੀ ਕਿ ਗਵਾਂਡੀਆਂ ਦੇ ਵੇੜੇ ਚੱਗ ਲੱਗੀ ਆ ਇਹ ਅੱਗ ਨੇ ਇੱਥੇ ਖੜਨਾ ਨਹੀਂ ਇਹਨੇ ਪੰਜਾਬ 'ਚ ਵੀ ਆਉਣਾ ਇਹੋ ਅੱਗ ਹੈ ਜਿਹੜੀ ਲਾਲਸਾ ਦੀ ਅੱਗ ਹੈ ਇਹੋ ਅੱਗ ਹੈ ਜਿਹੜੀ ਮੁਨਾਫਿਆਂ ਦੀ ਅੱਗ ਹੈ ਇਹਨੇ ਪਬਲਿਕ ਸੈਕਟਰ ਨੂੰ ਨਹੀਂ ਛੱਡਣਾ ਇਹਨੇ ਵਿਦਿਆ ਨਹੀਂ ਛੱਡਣੀ ਇਨੇ ਹਵਾਈ ਅੱਡੇ ਵੀ ਛੱਡਣੇ ਇਹਨੇ ਸੇਸ ਵਾਹਮਾਂ ਦੀਆਂ ਛੱਡਣੀਆਂ ਇਹਨੇ ਸਾਰੇ ਪਬਲਿਕ ਸੈਕਟਰ ਨੂੰ ਖਾ ਜਾਣਾ ਇਹਨੇ ਜਲ ਜੰਗਲ ਜ਼ਮੀਨਾਂ ਤੇ ਕਬਜ਼ਾ ਕਰਨਾ ਇਹ ਹਕੂਮਤ ਉਸ ਰਾਹ ਤੇ ਆਈ ਹੋਈ ਐ ਇਸ ਕਰਕੇ ਇਹ ਕਹਿ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਕਿ ਇੱਥੇ ਇੱਕ ਲਟੇਰਾ ਜਾਂ ਦੋ ਲਟੇਰੇ ਜਾਂ ਚਾਰ ਲਟੇਰੇ ਨੇ ਜਾਂ ਛੇ ਲਟੇਰੇ ਨੇ ਇਹ ਕਿੰਨਾਂ ਦੀ ਕੋਈ ਜਾਤ ਨਹੀਂ ਇਹਨਾਂ ਦਾ ਕੋਈ ਸਟੇਟ ਨਹੀਂ ਇਹਨਾਂ ਦਾ ਕੋਈ ਸੂਬਾ ਨਹੀਂ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਇਹਨਾਂ ਦਾ ਇੱਕੋ ਇੱਕ ਮਨੋਰਥ ਹੈ ਮੁਨਾਫਾ ਕਮਾਉਣਾ ਮੁਨਾਫੇ ਦੇ ਖਾਤਰ ਇਹ ਲੋਕਾਂ ਦੀ ਕੋਈ ਜਾਤ ਨਹੀਂ ਇਸ ਕਰਕੇ ਭਰਾਵੋ ਇਹੀ ਜਦੋਂ ਗੱਲ ਉੱਧਰ ਪਈ ਹੈ ਜਦੋਂ ਵੀ ਕਦੇ ਲੋਕ ਖੜੇ ਹੋਏ ਨੇ ਜਦੋਂ ਵੀ ਕਦੇ ਲੋਕ ਉੱਠੇ ਨੇ ਉਦੋਂ ਉਹਨੂੰ ਆਵਾਜ਼ ਨੂੰ ਦੱਬਣ ਦੀ ਖਾਤਰ ਜਿਹੜੇ ਉਹਦੀ ਮਦਦ ਤੇ ਆਏ ਨੇ ਭਾਵੇਂ ਉਹ ਬੁੱਧੀ ਜੀ ਵੀ ਨੇ ਭਾਵੇਂ ਸਾਹਿਤ ਕਰਦੇ ਭਾਵੇਂ ਕੋਈ ਇਨਕਲਾਬੀ ਮੌਵਾਦੀ ਨੇ ਜਾਂ ਕੋਈ ਹੋਰ ਹੈ ਉਹਨਾਂ ਨੂੰ ਫਿਰ ਅੱਤਵਾਦੀ ਕਹਿ ਕੇ ਜੇਲ੍ਹਾਂ ਚ ਡੱਕ ਦਿੰਦੇ ਨੇ ਸ਼ਹਿਰੀ ਨਕਸਲੀਏ ਅਰਬਨ ਨਕਸਲੀਏ ਕਹਿ ਕੇ ਜੇਲ੍ਹਾਂ ਚ ਡੱਕ ਦਿੰਦੇ ਛੋੜੇ ਜਾਦ ਹੁਣਾ ਸਾਥੀਓ ਜਿੰਨੇ ਤੁਸੀਂ ਬੈਠੇ ਹੋ 10 ਦਸੰਬਰ 2020 ਵਾਲੇ ਦਿਨ ਆਪਾਂ ਦਿੱਲੀ ਦੇ ਵਿੱਚ ਜਿਹੜੇ ਬੁੱਧੀਜੀਵੀ ਲੋਕ ਦੀ ਰਿਹਾਈ ਵਾਲਾ ਦਿਨ ਆਪਾਂ ਨੇ ਉਹ ਦਿਵਸ ਬਣਾਇਆ ਉੱਥੇ ਕਿਉਂਕਿ ਦਿੱਲੀ ਮੋਰਚੇ ਦੇ ਵਿੱਚ ਸੀ ਭਾਜਪਾ ਦੇ মিডিਆ ਸੰਨ ਨੇ ਇਸ ਗੱਲ ਨੂੰ ਇੰਨਾ ਵਾਰਿਆ ਜਿਵੇਂ ਬਹੁਤ ਵੱਡਾ ਸੀ ਜੁਰਮ ਜੁਰਮ ਕਰਤਾ ਹੋਵੇ ਜਿਵੇਂ ਬਾਤ ਵੱਡਾ ਇੱਥੇ ਪਹਾੜ ਟੁੱਟ ਗਿਆ ਹੋਵੇ ਸਾਨੂੰ ਉਦੋਂ ਅਫਸੋਸ ਹੋਇਆ ਜਦੋਂ ਬਹੁਤ ਸਾਰੀਆਂ ਸਾਡੀਆਂ ਨਾਲ ਦੀਆਂ ਜਥੇਬੰਦੀਆਂ ਨੇ ਵੀ ਇਹ ਕਹਿਤਾ ਇਹਦਾ ਕਹਿੰਦੇ ਉਹਨਾਂ ਦਾ ਪ੍ਰੋਗਰਾਮ ਮਹਾਰਾਣੀ ਨਾਲ ਸੁਣਦਾ ਰਿਹਾ ਹੈ ਗੱਲਾਂ ਕਿ ਇਹ ਉਹਨਾਂ ਦਾ ਪ੍ਰੋਗਰਾਮ ਹੈ ਸਾਥੀਓ ਮੈਂ ਤੁਹਾਨੂੰ ਅੱਜ ਸਟੇਜ ਤੋਂ ਸਾਫ਼ ਕਰਨਾ ਚਾਹੁੰਦਾ ਕਿ ਇਹ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਬੁੱਧੀਜੀਵੀ ਜਿਹੜੇ ਬੇਦੋਸ਼ੇ ਬੁੱਧੀਜੀਵੀ ਜਲਾ ਵਿੱਚ ਬੰਦ ਨੇ ਉਹਨਾਂ ਦੀ ਰਿਹਾਈ ਦੀ ਮੰਗ ਹੈ ਜਿਹੜੀ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦੇ ਲਾਸਟ ਦੇ ਵਿੱਚੋਂ ਪਾਈ ਹੋਈ ਮੰਗ ਸੀ ਜਿਹੜੀ ਤੂਮਰ ਦੇ ਨਾਲ ਬਹਿਸ਼ ਹੁੰਦੀ ਰਹੀ ਹੈ ਇਸ ਕਰਕੇ ਕਿਸੇ ਵੀ ਜ਼ਬਰ ਦੇ ਖਿਲਾਫ ਬੋਲਣਾ ਸੰਘਰਸ਼ ਕਰਨਾ ਉਹਨਾਂ ਤੇ ਹੋ ਰਹੇ ਜ਼ਬਰ ਨੂੰ ਬੰਦ ਕਰਾਉਣ ਦੀ ਖਾਤਰ ਆਪਾਂ ਨੂੰ ਆਪਣੀ ਵਿਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ ਇਹ ਵਿਰਾਸਤ ਕਾਇਮ ਰੱਖੀ ਹੈ ਇਹ ਪੰਜਾਬ ਦੀ ਧਰਤੀ ਹੈ ਇਹ ਆਪਣੀ ਰਾਖੀ ਦੀ ਕਰਦੀ ਹੈ ਇਦਾਂ ਆਪਦੇ ਤੇ ਜ਼ਬਰ ਚੱਲਦੀ ਹੈ ਨਾ ਕਿਸੇ ਦੂਜੇ ਤੇ ਜ਼ਬਰ ਚੱਲਦੀ ਹੈ ਇਹ ਵਿਰਾਸਤ ਸਾਹਮਣੇ ਰੱਖੀ ਹੋਈ ਹੈ ਸੋਡੀ ਇਸ ਕਰਕੇ ਪੰਜਾਬ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਪੰਜਾਬ ਦੇ ਲੋਕ ਚਲੇ ਜਾਂਦੇ ਨੇ ਤਾਂ ਲੋਕ ਉਹਨਾਂ ਦੇ ਮੂਹਵਲ ਤੱਕਦੇ ਨੇ ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਹਨੇਰੀ ਉਧਰੋਂ ਉੱਠੀ ਸੀ ਸਤੀਸ਼ਗੜ੍ਹ ਤੇ ਝਾੜਖੰਡ ਦੇ ਜੰਗਲਾਂ ਤੋਂ ਉਹ ਹਨੇਰੀ ਵਾਦੀ-ਵਾਦੀ ਸੋਡੇ ਵੱਲ ਨੂੰ ਆ ਗਈ ਉਹ ਵਾਦੀ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸਿਆ ਜਿਹੜੇ ਕਹਿੰਦੇ ਸੀ ਖਾਸ ਕਰਕੇ ਲੁਧਿਆਣਾ ਇਲਾਕੇ ਦੇ ਲੋਕ ਕਿ ਯਾਰ ਸੰਘਰਸ਼ਾਂ ਦੀ ਐਡੀ ਕੋਈ ਲੋੜ ਨਹੀਂ ਹੁੰਦੀ ਉਹਨਾਂ ਦੇ ਕੋਲੇ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਸੀ ਸ਼ਹਿਰੀ ਜ਼ਮੀਨਾਂ ਜਿਨ੍ਹਾਂ ਨੇ ਕੀਮਤਾਂ ਬਹੁਤ ਜ਼ਿਆਦੇ ਸੀ ਅੱਜ ਉਹਨਾਂ ਦੇ ਉੱਤੇ ਘੋੜਾ ਫੇਰਦਾ ਰਾਜੇ ਨੇ ਘੋੜਾ ਫੇਰਤਾ ਕਿ ਆਹ ਤੁਹਾਡੀ ਲੈਂਡ ਪੂਲਿੰਗ ਪਾਲਸੀ ਦੇ ਅੰਦਰ ਆ ਗਈ ਉਹੀ ਅੱਗ ਜਿਹੜੀ ਛਾੜਖੰਡ ਤੇ ਲੱਗੀ ਸੀ ਅੱਜ ਪੰਜਾਬ ਦੀ ਧਰਤੀ ਤੇ ਆਈ ਹੈ ਇਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਸਾਡੀ ਟੱਕਰ ਹੈ ਕਿਸੇ ਵੀ ਜਗ੍ਹਾ ਤੇ ਜਿੱਥੇ ਕਿਰਤੀਆਂ ਨਾਲ ਜ਼ਬਰ ਹੁੰਦਾ ਹੈ ਜਿੱਥੇ ਕਿਰਤੀਆਂ ਨਾਲ ਧੱਕਾ ਹੁੰਦਾ ਅਸੀਂ ਉਹਨਾਂ ਦੇ ਪੱਖ ਤੇ ਡਟ ਕੇ ਆਵਾਜ਼ بلند ਕਰਾਂਗੇ ਇਹ ਸਾਡਾ ਜਮੂਰੀ ਹੱਕ ਵੀ ਹੈ ਤੇ ਸਾਡਾ ਫਰਜ਼ ਵੀ ਹੈ ਕਿਉਂਕਿ ਸਰਕਾਰ ਦਾ ਸਾਡੀ ਦੇਹ ਮੇਚੀ ਟੱਕਰ ਹੈ ਇਸ ਦੇਹ ਮੇਚੀ ਟੱਕਰ ਦੇ ਵਿੱਚ ਸਾਰੇ ਉਹ ਹਿੱਸੇ ਜਿਹੜੇ ਹਕੂਮਤਾਂ ਦੇ ਖਿਲਾਫ ਸੰਘਰਸ਼ ਕਰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਲੜਨ ਦੀ ਲੋੜ ਹੈ ਇਹਦੇ ਵਿੱਚ ਹੀ ਸਾਡੀ ਜਿੱਤ ਹੈ ਇਹਦੇ ਵਿੱਚ ਹੀ ਸਾਡੀ ਕਾਮਯਾਬੀ ਹੈ ਜੈ ਸੰਰਸ ਜਿੱਤ ਲੜਨ ਵਾਲੇ ਲੋਕਾਂ ਭਰਾਵੋ ਬੇਨਤੀ ਆ ਕਿ ਮਯਾਰੇ ਦੇ ਵਿੱਚ ਹਾਜ਼ਰੀ ਲੱਗਣੀ ਆ ਕੋਈ ਵੀ ਭਰਾ ਜਾਣਾ ਨਹੀਂ ਚਾਹੀਦਾ ਕੋਈ ਵੀ ਗੱਡੀ ਜਾਣੀ ਨਹੀਂ ਚਾਹੀਦੀ ਇਧਰ ਸਟੇਜ ਦੇ ਖੱਬੇ ਪਾਸੇ ਬੇ ਮੂਰੇ ਆਗੂ ਟੀਮ ਹੋਣੀ ਆ ਸਾਰੀਆਂ ਜਥੇਬੰਦੀਆਂ ਦੀ ਜਿਹੜੇ ਆਪਣੀ ਕਮੇਟੀ ਸਟੇਜ ਦੇ ਉੱਤੇ ਬਲਾਰੇ ਬੋਲੇ ਨੇ ਤੇ ਉਹ ਤੋਂ ਬਾਅਦ ਚ ਪੈਣਾ ਹੋਣਗੀਆਂ ਇਸ ਕਰਕੇ ਅਪੀਲ ਆ ਸਾਰੇ ਭਰਾਵਾਂ ਨੂੰ ਸਾਰੇ ਵਲੰਟੀਅਰ ਭਰਾਵਾਂ ਨੂੰ ਕਿ ਪੂਰੇ ਜਾਵਤੇ ਦੇ ਵਿੱਚ ਆਪਣਾ ਜਿਹੜਾ ਮਾਰਚ ਦਾ ਰੂਟ ਆ ਉਹ ਆਗੂ ਅੱਗੇ ਲੱਗੇ ਹੋਏ ਨੇ ਇਸ ਕਰਕੇ ਸਟੇਜ ਦੇ ਖੱਬੇ ਪਾਸੇ ਉਹ ਗੱਡੀਆਂ ਲੱਗੀਆਂ ਨੇ ਅੱਗੇ ਲੋਕ ਇੱਕ ਤਾਂ ਜਿੰਦਾਬਾਦ